ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਜੀ ਸਾਡੇ Animal farming ਦੇ ਪੇਜ ਉੱਤੇ। ਦੋਸਤੋ, ਜਿਹੜੇ ਭਰਾਵਾਂ ਦੀਆਂ ਗਾਵਾਂ ਮੱਝਾਂ ਦੁੱਧ ਨਹੀਂ ਵਧ ਰਹੀਆਂ, ਸੂਣ ਸਾਰ ਤੁਰੰਤ ਦੁੱਧ ਘਟਾ ਜਾਂਦੀਆਂ ਨੇ ਅਤੇ ਜਿਹੜਾ ਆਪਾਂ ਨੂੰ ਦੁੱਧ ਦਾ ਪੂਰਾ ਲਾਭ ਹੈ ਉਹ ਨਹੀਂ ਮਿਲ ਪਾਉਂਦਾ, ਤਾਂ ਇਹ ਬਹੁਤ ਵੱਡੀ ਪਰੇਸ਼ਾਨੀ ਹੈ ਦੋਸਤੋ। ਜਦੋਂ ਆਪਣਾ ਪਸ਼ੂ ਸੂੰਦਾ ਤਾਂ ਉਹ ਜਦੋਂ ਦੁੱਧ ਨਹੀਂ ਵੱਧਦਾ ਤਾਂ ਆਪਾਂ ਨੂੰ ਬਹੁਤ ਦਿੱਕਤ ਹੋ ਜਾਂਦੀ ਹੈ, ਤਾਂ ਫਿਰ ਆਪਾਂ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਕੇ ਦੁੱਧ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਠੀਕ ਹੈ ਜੀ, ਕਿਉਂਕਿ ਆਪਾਂ ਨੂੰ ਦੁੱਧ ਚਾਹੀਦਾ ਹੁੰਦਾ ਪਸ਼ੂ ਤੋਂ, ਇਹ ਹਕੀਕਤ ਹੈ। ਅਤੇ ਦੁੱਧ ਦੇ ਨਾਲ ਨਾਲ ਪਸ਼ੂ ਜਿਹੜਾ ਕਈ ਵਾਰ ਵੀਕਨੈਸ ਹੀ ਮਹਿਸੂਸ ਕਰਨ ਲੱਗ ਜਾਂਦਾ ਅਤੇ ਜਿਹੜਾ ਉਹਨੂੰ ਪੂਰਾ ਉਹਦਾ ਮੰਨ ਲੈ ਬਣਦੀ ਖੁਰਾਕ ਉਹ ਨਹੀਂ ਮਿਲ ਪਾਉਂਦੀ ਜਾਂ ਮਿਨਰਲ ਦੀ ਘਾਟ ਹੋ ਗਈ, ਕਿਸੇ ਵੀ ਚੀਜ਼ ਦੀ ਡਿਫੀਸ਼ੈਂਸੀ ਹੋ ਗਈ, ਤਾਂ ਜਿਹੜਾ ਪਸ਼ੂ ਦੁੱਧ ਹੈ ਉਹ ਤੋੜ ਜਾਂਦਾ ਹੈਗਾ। ਤਾਂ ਦੋਸਤੋ, ਤੁਸੀਂ ਨੇ ਕੀ ਕਰਨਾ, ਜਦੋਂ ਤੁਹਾਡਾ ਪਸ਼ੂ ਸੂ ਪੈਂਦਾ 10 ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣਾ ਜਿਹੜਾ ਪਸ਼ੂ ਹੈ ਉਹ ਪੂਰਾ ਮਿਲਕ ਹੈ ਜਿਹੜਾ ਨਹੀਂ ਦੇ ਪਾਉਂਦਾ, ਤਾਂ ਤੁਸੀਂ ਕੀ ਕਰਨਾ ਦੋਸਤੋ, ਲੈਕਅਪ BFX powder ਹੈ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਪਾਊਡਰ ਤੁਸੀਂ ਨੇ ਲੈ ਕੇ ਆਪਣੇ ਪਸ਼ੂ ਨੂੰ ਸਟਾਰਟ ਕਰ ਦੇਣਾ। ਤਾਂ ਦੋਸਤੋ, ਇੱਕ ਤੁਹਾਨੂੰ ਗੱਲ ਦੱਸ ਦਿੰਦੇ ਹਾਂ ਵੀ ਜਿਹੜਾ BFX ਹੈ ਇਹ ਮੱਝਾਂ ਵਾਸਤੇ ਹੈ, ਇੱਕ CFX ਹੈ ਉਹ ਗਾਵਾਂ ਵਾਸਤੇ ਹੈ। ਇਹਦੇ ਵਿੱਚ ਦੋ ਕੈਟਾਗਰੀਆਂ ਆਉਂਦੀਆਂ ਨੇ। ਲੈਕਅਪ ਐਜ ਕੰਪਨੀ ਦਾ ਇਹ ਪਾਊਡਰ ਹੈਗਾ। ਜਿਹੜਾ ਲੈਕਅਪ BFX ਹੈ ਇਹ ਬਫਲੋ ਵਾਸਤੇ, ਮਤਲਬ ਮੱਝਾਂ ਵਾਸਤੇ, ਜਿਹੜਾ CFX ਹੈ ਉਹ ਗਾਵਾਂ ਵਾਸਤੇ ਹੈ। ਠੀਕ ਹੈ ਜੀ, ਇਹ ਜਿਹੜੀ ਮਿਲਕ ਪ੍ਰੋਡਕਸ਼ਨ ਪੂਰੀ ਪਸ਼ੂ ਦੀ ਨਹੀਂ ਹੁੰਦੀ ਉਹਦੇ ਵਾਸਤੇ ਹੁੰਦਾ। ਕਈ ਵਾਰ ਪਸ਼ੂ ਸੂ ਪੈਂਦਾ, ਆਪਣਾ ਦੁੱਧ 'ਤੇ ਨਹੀਂ ਆਉਂਦਾ ਪੂਰਾ, ਇਹ ਉਹਨਾਂ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਹੁੰਦਾ। ਜਦੋਂ ਤੁਸੀਂ ਇਹ ਪਾਊਡਰ ਦੇਣ ਲੱਗ ਗਏ ਤਾਂ ਹਫ਼ਤੇ ਦੇ ਅੰਦਰ ਅੰਦਰ ਜਾਂ 10 ਦਿਨਾਂ ਦੇ ਅੰਦਰ ਅੰਦਰ ਜਿਹੜਾ ਪਸ਼ੂ ਦੁੱਧ ਘਟੇ ਉਹ ਪੂਰੀ ਰਿਕਵਰੀ 'ਤੇ ਆ ਜਾਂਦਾ ਹੈਗਾ। ਅਤੇ ਜਿਹੜਾ ਮਤਲਬ ਲੰਬਾ ਸਮਾਂ ਦੁੱਧ ਦੇਣਾ ਉਹਦੇ ਵਿੱਚ ਹੀ ਇਹ ਮਦਦਗਾਰ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਪਸ਼ੂ ਇੱਕੋ ਦਮ ਦੁੱਧ ਘੱਟ ਜਾਂਦੇ ਨੇ ਜਾਂ ਇੱਕੋ ਦਮ ਪੂਰਾ ਵੱਧ ਕੇ ਫਿਰ ਉਦੋਂ ਬਾਅਦ ਜਿਹੜਾ ਦੁੱਧ ਉਹ ਬਿਲਕੁਲ ਡਾਊਨ 'ਚ ਵਗ ਜਾਂਦੇ ਨੇ। ਠੀਕ ਹੈ, ਜਿਹੜਾ ਇਹ ਡਾਊਨ ਦੁੱਧ ਆ ਤੁਹਾਡਾ, ਜਦੋਂ ਇਹ ਤੁਸੀਂ ਪਾਊਡਰ ਸ਼ੁਰੂ ਕਰਤਾ 10 ਦਿਨਾਂ ਦੇ ਵਿੱਚ ਲਗਾਤਾਰ ਤੁਸੀਂ ਦਿਓਗੇ ਇਹਨੂੰ, ਤਾਂ ਇਹ ਜਿਹੜਾ ਲੰਬਾ ਸਮਾਂ ਦੁੱਧ ਉਹਨੂੰ ਵੀ ਚਲਾਊਗਾ। ਤੁਸੀਂ ਇਹ ਨਹੀਂ ਹੈਗਾ ਵੀ ਇੱਕ ਪੈਕਟ ਦੇ ਕੇ ਉਹਨੂੰ ਬੰਦ ਕਰ ਦੇਣਾ। ਜਦੋਂ ਤੁਹਾਨੂੰ ਰਿਜ਼ਲਟ ਇਹਦਾ ਮਿਲ ਗਿਆ ਤਾਂ ਤੁਸੀਂ ਇਹ ਲਗਾਤਾਰ ਚਲਾਉਣਾ ਦੋਸਤੋ। ਠੀਕ ਹੈ ਜੀ, ਤਾਂ ਤੁਸੀਂ ਕੀ ਕਰਨਾ ਦੋਸਤੋ, ਤੁਸੀਂ ਨੇ 100 ਤੋਂ 150 ਗ੍ਰਾਮ ਇਹਦੀ ਡੇਲੀ ਦੀ ਡੋਜ਼ ਰੱਖਣੀ ਹੈ। 100 ਤੋਂ 150 ਗ੍ਰਾਮ ਇਹਦੀ ਜਦੋਂ ਤੁਸੀਂ ਡੇਲੀ ਦੀ ਡੋਜ਼ ਰੱਖੋਗੇ ਤਾਂ ਜਿਹੜਾ ਹੌਲੀ ਹੌਲੀ ਜਿਹੜਾ ਆਪਣਾ ਚਾਹੇ ਗਾਂ ਹੈ ਚਾਹੇ ਮੱਝ ਹੈ, ਹੌਲੀ ਹੌਲੀ ਰਿਕਵਰ ਹੋ ਕੇ ਜਿਹੜਾ ਦੁੱਧ ਹੈ ਆਪਣਾ ਪੂਰਾ ਹੋਣ ਲੱਗ ਜਾਂਦਾ। ਦੋਸਤੋ, ਤੁਸੀਂ ਨੇ ਆਪਣੇ ਪਸ਼ੂਆਂ ਦਾ ਪੂਰਾ ਖਿਆਲ ਰੱਖਣਾ ਜਿਹੜੇ ਹੁਣ ਤਾਜ਼ੇ ਸੂਏ ਨੇ, ਕਿਉਂਕਿ ਜਦੋਂ ਆਪਾਂ ਦੁੱਧ ਘੱਟ ਗਿਆ ਤਾਂ ਆਪਾਂ ਨੇ ਨਾਲ ਉਹਨੂੰ ਕੈਲਸ਼ੀਅਮ ਵਗੈਰਾ ਵੀ ਚਲਾਉਣਾ, ਉਹਦੀ ਜਿਹੜੀ ਬਣਦੀ ਖੁਰਾਕ ਹੈ, ਦਾਣਾ ਉਹ ਵੀ ਪੂਰਾ ਪ੍ਰੋਪਰ ਰੱਖਣਾ। ਫਿਰ ਜਦੋਂ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਜਿਹੜਾ ਆਪਣਾ ਪਸ਼ੂ ਦੁੱਧ ਹੈ ਉਹ ਐਟੋਮੈਟਿਕਲੀ ਮੰਨ ਲਓ ਵੱਧ ਜੂਗਾ। ਤਾਂ ਦੋਸਤੋ, ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਕਿਸਾਨ ਭਰਾ ਤੱਕ ਪਹੁੰਚ ਸਕੇ, ਹਰੇਕ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।